ਹੈਲੋ,
ਹਾਂਜੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਚਰਨ ਗੁਰਚਰਨ ਸਿੰਘ ਜੀ ਬੋਲ ਰਹੇ ਹੋ ਜੀ?
ਵਾਹਿ ਖਾਲ ਹਾਂਜੀ ਹਾਂਜੀ ਵਾਹਿ ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਗੁਰਚਰਨ ਸਿੰਘ ਬੋਲ ਰਿਹਾ ਗੱਟੀ।
ਹਾਂਜੀ ਗੁਰਚਰਨ ਸਿੰਘ ਜੀ, ਅਹ ਪੁੱਛਣਾ ਸੀਗਾ ਜਿਹੜੀਆਂ ਵੋਟਾਂ ਬਣ ਰਹੀਆਂ ਨੇ ਸ਼੍ਰੋਮਣੀ ਕਮੇਟੀ ਦੀਆਂ, ਉਹ ਤੁਹਾਡੇ ਜ਼ਿਲ੍ਹੇ 'ਚ ਕਿੰਨੀਆਂ ਕੁ ਬਣੀਆਂ ਨੇ ਤੇ ਪੂਰੇ ਪੰਜਾਬ 'ਚ ਪੂਰੇ ਪੂਰੇ ਪੰਜਾਬ 'ਚ ਕਿੰਨੀਆਂ ਕੁ ਬਣੀਆਂ ਨੇ?
ਸਾਡੇ ਜ਼ਿਲ੍ਹੇ ਵਿੱਚ
ਬਣ ਗਈਆਂ ਹੋਣਗੀਆਂ ਹੁਣ ਤਾਂ ਬਹੁਤ ਜ਼ਿਆਦਾ ਬਣ ਗਈਆਂ ਹੋਣਗੀਆਂ।
ਨਹੀਂ ਜੀ, ਬਹੁਤ ਜ਼ਿਆਦੀਆਂ ਕਿਉਂ ਬਣ ਗਈਆਂ, ਪੰਜਾਹ ਹਜ਼ਾਰ ਵੋਟ ਬਣੀ ਹੈ ਫਿਰੋਜ਼ਪੁਰ ਜ਼ਿਲ੍ਹੇ ਵਿੱਚ
ਹੂੰ ਫਿਰੋਜ਼ਪੁਰ 'ਚ?
ਸਾਰੀ, ਪੰਜਾਹ ਹਜ਼ਾਰ ਪੰਜਾਹ ਹਜ਼ਾਰ।
ਓਕੇ।
ਤੇ ਤੂੰ ਹਿਸਾਬ ਲਾ ਲਾ ਵੀ ਦੂਜੇ ਦੂਜੇ ਜ਼ਿਲ੍ਹਿਆਂ 'ਚ ਪੰਜਾਹ ਪੰਜਾਹ ਹਜ਼ਾਰ ਹੀ ਲਾ ਲਾ, ਕੁੱਲ ਮਿਲਾ ਕੇ ਦੋ ਲੱਖ ਤੇ ਤਿੰਨ ਲੱਖ।
ਪੂਰੇ ਹੂੰ
ਆਹ ਪੰਜਾਬ ਦੇ ਵਿੱਚ ਸਿੱਖਾਂ ਦੀ ਆਬਾਦੀ ਹੈ। ਇੰਨਿਆਂ ਨੇ ਸ਼੍ਰੋਮਣੀ ਕਮੇਟੀ ਦਾ ਇਲੈਕਸ਼ਨ ਲੜ ਕੇ ਤੇ ਬਦਲਾਅ ਲੈ ਕੇ ਆਉਂਦੇ
ਵਾਹਿਗੁਰੂ ਵਾਹਿ
ਆ। ਨਾ ਨਾ ਇੱਥੇ ਹੁਣ ਮੈਂ ਗੁਰਦੁਆਰਾ ਸਾਹਿਬ ਆਵਾਜ਼ ਦਿੱਤੀ ਸੀ, ਆ ਬੀਐਲਓ ਮਾਸਟਰ ਜਿਹੜੇ ਹੁੰਦੇ ਨੇ ਆਏ ਜੀ ਵੋਟਾਂ ਬਣਾਉਣ ਲਈ, ਉਹ ਆਵਾਜ਼ਾਂ ਦਿੰਦੇ ਆ ਗੁਰਦੁਆਰੇ ਵਿੱਚ, ਕੋਈ ਬੰਦਾ ਆ ਕੇ ਇਹ ਕੰਮ ਕਰਕੇ ਰਾਜੀ ਹੈ ਨਹੀਂਗਾ।
ਹੂੰ
ਕੋਈ ਵੀ ਇਹ ਚੀਜ਼ ਵੋਟ ਬਣਾ ਕੇ ਲੋਕਾਂ ਦਾ ਜਿਵੇਂ ਵਿਸ਼ਵਾਸ ਹੀ ਉੱਠ ਚੁੱਕਿਆ ਜਾਂ ਕੀ ਮਨ ਵਿੱਚ ਕੀ ਚੱਕਰ ਹੈ, ਜਾਂ ਇਹ ਗੱਲ ਕਹਿੰਦੇ ਨੇ ਵੀ ਇਹ ਇਲੈਕਸ਼ਨ ਨਹੀਂ ਸਿਲੈਕਸ਼ਨ ਹੋਣੀ ਚਾਹੀਦੀ, ਵੀ ਇਹ ਇਲੈਕਸ਼ਨ ਜਿਹੜਾ ਹੈ ਬਾਕੀ ਧਰਮਾਂ ਦੇ ਵਿੱਚ ਨਹੀਂ ਹੈਗਾ, ਈਸਾਈਆਂ ਦੇ ਧਰਮਾਂ ਵਿੱਚ VOTING ਦੇ ਨਾਲ ਉਹਨਾਂ ਦਾ ਪ੍ਰਚਾਰਕ ਜਾਂ ਉਹਨਾਂ ਦਾ ਕਰਤਾ ਕਰਨ ਵਾਲਾ ਨਹੀਂ ਚੁਣਿਆ ਜਾਂਦਾ, ਮੁਸਲਮਾਨਾਂ ਵਿੱਚ ਨਹੀਂ ਚੁਣਿਆ ਜਾਂਦਾ, ਫਿਰ ਉੱਧਰੋਂ ਜਿਹੜਾ ਹਿੰਦੂ ਧਰਮ ਦੇ ਵਿੱਚ ਨਹੀਂ ਚੁਣਿਆ ਜਾਂਦਾ, ਇੱਕ ਸਿੱਖ ਧਰਮ ਦੇ ਵਿੱਚ ਕਿਉਂ?
ਹੂੰ
ਤੇ ਸਿੱਖ ਧਰਮ ਦੇ ਵਿੱਚ ਜਿਹੜਾ ਚੁਣਿਆ ਜਾਂਦਾ ਤੇ ਉਹ ਇਸ ਕਰਕੇ ਇਹਨਾਂ ਨੇ ਸਿੱਖ ਧਰਮ ਵਿੱਚ VOTING ਦਾ ਸਿਆਪਾ ਪਾਇਆ ਵੀ ਸਿੱਖਾਂ ਨੂੰ ਦੋ ਧੜਿਆਂ ਵਿੱਚ ਵੰਡ ਦਿਓ ਤੇ ਡਾਂਗੋ ਡਾਂਗੀ ਕਰਾ ਕੇ ਲੜਾ ਕੇ ਇਹਨਾਂ ਨੂੰ ਜੁੜਨ ਨਾ ਦਿਓ ਤੇ ਸਿੱਖ ਕੌਮ ਦਾ ਘਾਣ ਕੀਤੀ ਜੋ।
ਹੂੰ ਦੇਖੋ ਜੀ, ਇਹ ਬਿਜ਼ਨਸ ਬਣਾ ਲਿਆ ਹੁਣ ਜਿੰਨੇ ਵੀ ਗੁਰੂ ਘਰ ਨੇ। ਵੋਟਾਂ ਦਾ ਵੈਸੇ ਹੋਣਾ ਨਹੀਂ ਚਾਹੀਦਾ, ਸਹਿਮਤੀ ਦੇ ਨਾਲ ਹੀ ਬਦਲ ਦੇਣਾ ਚਾਹੀਦਾ ਜਿੱਧਰ ਚੰਗੀ ਬੁੱਧੀ ਵਾਲੇ ਲੋਕ ਨੇ। ਪਰ ਵੱਡਾ ਦੁੱਖ ਦੀ ਗੱਲ ਇਹ ਆ ਕਿ ਚੰਗੇ ਸਿੰਘ ਲਿਆਵਾਂਗੇ ਕਿੱਥੋਂ?
ਹੂੰ ਹੂੰ
ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ।
ਹੂੰ ਬਿਲਕੁਲ ਜੀ,
ਸਾਰੇ ਗੁਰਦੁਆਰੇ ਸਾਰੇ ਗੁਰਦੁਆਰੇ ਦਿਨ ਦਿਹਾੜੇ ਮਨਾਉਂਦੇ ਨੇ, ਸ਼੍ਰੋਮਣੀ ਕਮੇਟੀ ਮਨਾਉਂਦੀ ਆ, ਵੱਡੀਆਂ ਵੱਡੀਆਂ ਗੱਲਾਂ ਫੈਂਕਦੇ ਨੇ। ਪਰ ਤੁਸੀਂ ਇੰਨੀ ਗੱਲ ਦੇਖੋ, ਸਿੱਖ ਆਫ ਅਮਰੀਕਾ ਪਿਛਲੇ ਚਾਰ ਸਾਲ ਤੋਂ ਰੌਲਾ ਪਾ ਰਿਹਾ ਕਿ ਭਾਈ ਜਿਹੜਾ ਗੁਰਦੁਆਰਿਆਂ 'ਚ ਰੁਮਾਲਿਆਂ ਤੇ ਜਾਂ ਝੰਡਿਆਂ ਤੇ ਲੱਗਿਆ ਹੋਇਆ ਉਹ ਸਾਡਾ ਖੰਡਾ ਨਹੀਂ ਹੈਗਾ, ਥੱਲਿਓਂ ਚੌੜਾ ਉੱਤੋਂ ਚੌੜਾ, ਉਹ ਪਟਿਆਲੇ ਵਾਲੇ ਰਾਜਿਆਂ ਦਾ ਲੋਗੋ ਆ।
ਕਿ ਕਿ ਜਾਂ ਤੁਸੀਂ ਦੱਸੋ ਸਾਡੇ ਦਸਾਂ ਗੁਰੂਆਂ ਚੋਂ ਕਿਹੜੇ ਗੁਰੂ ਦਾ ਖੰਡਾ?
ਹਾਂਜੀ ਹਾਂਜੀ ਹਾਂਜੀ।
ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ ਉਹੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਸ ਨਾਲ ਪਹਿਲੀ ਵਾਰੀ ਅੰਮ੍ਰਿਤ ਛਕਾਇਆ ਸੀ, ਖਾਲਸਾ ਪੰਥ ਸਾਜਿਆ ਸੀ ਸੋਲਾਂ ਸੌ ਨੜਿਨਵੇਂ ਨੂੰ।
ਹੂੰ
ਉਹ ਖੰਡਾ ਸੰਗਤਾਂ ਨੂੰ ਦਿਖਾਇਆ ਵੀ ਆ, ਸੰਗਤਾਂ ਅਨੰਦਪੁਰ ਸਾਹਿਬ ਸਾਹਿਬ ਜਾ ਕੇ ਦਰਸ਼ਨ ਵੀ ਕਰਦੀਆਂ ਨੇ, ਪਰ ਫੇਰ ਵੀ ਲੋਕ ਆਵਾਜ਼ ਨਹੀਂ ਉਠਾਉਂਦੇ।
ਹੂੰ
ਉਸ ਨੂੰ ਹੀ ਲੋਗੋ ਨੂੰ ਹੀ ਲਾ ਕੇ ਝੰਡੇ ਦੇ ਉੱਤੇ ਕਹਿੰਦੇ ਨੇ ਜੀ ਰਾਜ ਕਰੇਗਾ ਖਾਲਸਾ। ਵੀ ਰਾਜ ਖਾਲਸਾ ਕਿੱਥੋਂ ਕਰੇਗਾ? ਕਹਿੰਦੇ ਝੂਲਦੇ ਇਨਸਾਨ ਰਹਿਣ ਪੰਥ ਮਹਾਰਾਜ ਕੇ। ਜੋ ਪੰਥ ਮਹਾਰਾਜ ਦੇ ਨਿਸ਼ਾਨ ਸਾਹਿਬ ਤਾਂ ਤੁਸੀਂ ਤਾਰ ਦਿੱਤੇ ਗੁਰਦੁਆਰਿਆਂ ਚੋਂ, ਪਟਿਆਲੇ ਵਾਲਿਆਂ ਦੇ ਝੰਡੇ ਚੜਾਉਂਦੇ ਹੋ ਤੁਸੀਂ।
ਹੂੰ
ਉੱਨੀ ਸੌ ਤੀਹ ਤੋਂ ਪਹਿਲਾਂ ਦੇਖ ਲਓ, ਅਕਾਲ ਤਖਤ ਸਾਹਿਬ ਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦੇ ਨਿਸ਼ਾਨ ਸਾਹਿਬ ਝੂਲਦੇ ਹੁੰਦੇ ਸੀ ਫੋਟੋਆਂ 'ਚ, ਵੀਡੀਓ 'ਚ, ਤੇ ਪਰ ਉਹ ਲੋਕ ਦੇਖਦੇ ਵੀ ਨੇ।
ਹੂੰ ਹੂੰ
ਉੱਨੀ ਸੌ ਤੀਹ ਤੋਂ ਬਾਅਦ ਹੁਣ ਤਾਂ ਸ਼੍ਰੋਮਣੀ ਕਮੇਟੀ ਖੁਦ ਮੰਨਦੀ ਆ ਕਿ ਜੀ ਉੱਨੀ ਸੌ ਤੀਹ ਤੋਂ ਬਾਅਦ ਸਾਰੀ ਚੇਂਜਿੰਗ ਹੋਈ ਆ।
ਹੂੰ
ਉੱਨੀ ਸੌ ਤੀਹ ਤੋਂ ਬਾਅਦ ਇਹਨਾਂ ਨੇ ਪਟਿਆਲੇ ਵਾਲਿਆਂ ਦਾ ਝੰਡਾ ਚੜ੍ਹਾਤਾ, ਉਹਨਾਂ ਦਾ ਹੀ ਲੋਗੋ ਲਾ ਕੇ ਉੱਤੇ ਪੇਸ਼ ਕਰ ਦਿੱਤਾ।
ਹੂੰ ਹੂੰ
ਪਰ ਅੱਜ ਬੁੱਧੀ ਭ੍ਰਿਸ਼ਟ ਹੋਈ ਆ। ਕਿੰਨੇ ਦੁਨੀਆ ਤੇ ਗੁਰਦੁਆਰੇ ਨੇ, ਕਿੰਨੀਆਂ ਕਮੇਟੀਆਂ ਨੇ, ਪਰ ਕੋਈ ਬੋਲਦਾ ਤੱਕ ਨਹੀਂ। ਸਮਝੋ ਬਾਹਰ ਆ ਕਿ ਲੋਕ ਕਿੱਧਰ ਨੂੰ ਜਾ ਰਹੇ ਨੇ, ਗਰਕ ਹੀ ਚੁੱਕੇ ਨੇ।
ਬਿਲਕੁਲ ਜੀ, ਇਹ ਤੁਸੀਂ
ਮਤਲਬ ਇਹ ਇਹ ਕਹਿ ਸਕਦੇ ਆ ਕਿ ਪੱਥਰ ਤੁਰੇ ਫਿਰਦੇ ਨੇ।
ਬਿਲਕੁਲ ਜੀ, ਹੁਣ ਦਰਬਾਰ ਸਾਹਿਬ ਤੇ ਤੁਸੀਂ ਲੈ ਲਓ, ਦਰਬਾਰ ਸਾਹਿਬ ਦੇ ਜਿਹੜਾ ਜਿੱਧਰੋਂ ਆਪਾਂ ਚੁਲੇ ਲੈਂਦੇ ਹਾਂ ਉੱਤੇ ਉੱਤਲੇ ਪਾਸੇ ਜਿੱਥੇ ਵੱਡੇ ਪਾਤਸ਼ਾਹ ਜੀ ਦਾ ਪ੍ਰਕਾਸ਼, ਇਹਦੇ ਉੱਤੇ ਇੱਕ ਝੰਡਾ ਲੱਗਾ ਹੋਇਆ ਛੋਟਾ ਜਿਹਾ, ਤੇ ਉੱਤੇ ਉਹਦੇ ਜਿਹੜੇ ਇਹ ਕੱਟ ਹੈਗਾ ਥੱਲੇ ਨੂੰ ਝੁਕਾਅ ਵਾਲੇ ਪਾਸੇ ਦਾ ਕੱਟ ਏ, ਤੇ ਉਹ ਵੀ ਭਗਵੇ ਰੰਗ ਦਾ ਲੱਗਿਆ ਹੋਇਆ ਹੈ।
ਹੂੰ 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 ਹੂੰ
ਤੇ ਜਿਹੜਾ ਇਹਨਾਂ ਨੇ ਹੁਕਮ ਕਰਤਾ ਜਾਰੀ ਵੀ ਇਹ ਭਗਵਾ ਰੰਗ ਲਾਉਣਾ ਹੈ ਪਿੰਡਾਂ ਚੋਂ, ਦਰਬਾਰ ਸਾਹਿਬ ਚ ਨਹੀਂ ਲਾ ਸਕੇ, ਅੱਜ ਅੱਠ ਦਿਨ ਹੋ ਗਏ ਇਹਨਾਂ ਨੂੰ ਹੁਕਮ ਸੁਣਾਏ ਨੂੰ।
ਹੂੰ ਹੂੰ
ਤੇ ਜਿਹੜੇ ਜੋੜਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਦੇ ਸਾਹਮਣੇ ਲੱਗੇ ਹੋਏ ਆ, ਦੋਨੇ ਖਲ ਸਾਹਮਣੇ ਲੱਗੇ, ਤੇ ਉਹਨਾਂ ਦਾ ਕੱਟ ਜਿਹੜਾ ਥੱਲੇ ਨੂੰ ਝੁਕ ਝੁਕਦਾ ਆ, ਹਾਲਾ ਸਿੱਧਾ ਹੋਣਾ ਚਾਹੀਦਾ ਉਤਲਾ ਕੱਟ, ਤੇ ਥੱਲੇ ਵਾਲੇ ਪਾਸੋਂ ਜਿਹੜਾ ਝੁਕਾਅ ਦਾ ਜਿਹੜਾ ਕੱਟ ਪਾਉਣਾ ਪੈਂਦਾ।
ਹੂੰ ਹੂੰ ਹੂੰ
ਇਹਨਾਂ ਉੱਤੋਂ ਪਵਾਇਆ ਸੀ ਵੀ ਸਿੱਖ ਕੌਮ ਆਪਦੀ ਗੁਲਾਮੀ ਮਨਜ਼ੂਰ ਕਰੇ, ਤੇ ਉਹ ਅੰਗਰੇਜ਼ਾਂ ਦੇ ਉਸ ਟਾਈਮ ਤੇ ਜਿਹੜੇ ਪਾਪੀ ਜਿਹੜੇ ਭਾਰਤ ਦੇ ਵਿੱਚ ਜਿਹੜੇ ਸਿੱਖ ਪਿਆਰੋ ਇੱਕ ਬਣਾਉਟੀ ਸੀ, ਉਹਨਾਂ ਦੇ ਕਾਰਨ ਜਿਹੜਾ ਉਹ ਕੰਮ ਚੱਲ ਰਿਹਾ, ਤੇ ਅੱਜ ਤੱਕ ਹੁਕਮ ਲਾਗੂ ਕਰਤਾ ਤੇ ਉਹ ਕੱਟ ਨਹੀਂ ਸਿੱਧਾ ਕਰ ਸਕੇ।
ਹੂੰ
ਤੇ ਜਿਹੜਾ ਵਿੱਚ ਖੰਡਾ ਵਾਹਿਗੁਰੂ ਨਹੀਂ ਹੈਗਾ ਆਪਣਾ, ਇਹ ਖੰਡਾ ਹੈਗਾ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅੰਮ੍ਰਿਤ ਛਕਾਇਆ ਸੀ ਤੇ ਬਾਬਾ ਦੀਪ ਸਿੰਘ ਵਾਲਾ, ਤੇ ਇਹਨਾਂ ਨੇ ਉਹ ਲਾਇਆ ਉੱਤੇ, ਤੇ ਉਹਦੇ ਵਿੱਚ ਜਿਹੜੀ ਢਾਲ ਢਾਲ ਤੇ ਕਿਰਪਾਨ ਤੇ ਕਟਾਰ ਤੇ ਪਿਆਰੋ ਜਿਹੜੀ ਢਾਲ ਸੀ ਉਹ ਹੋਣੀ ਚਾਹੀਦੀ ਸੀ, ਉਹ ਉੱਥੇ ਅੱਜ ਤੱਕ ਲੱਗੀ। ਅੱਜ ਇਹਨਾਂ ਨੂੰ ਅੱਠ ਦਿਨ ਹੋ ਗਏ ਆ, ਜਿਹੜੇ ਆਪਣੇ ਆਪ ਨੂੰ ਸਿੰਘ ਸੁਭਾਅ ਕਹਾਉਂਦੇ ਆ ਵੀ ਅਸੀਂ ਹੁਕਮਨਾਮਾ ਲਾਗੂ ਕੀਤਾ ਹੈ, ਤੁਹਾਡੇ ਘਰ ਦੇ ਵਿੱਚ ਨਹੀਂ ਹੋਇਆ ਤੇ ਬਾਹਰ ਤੁਹਾਡਾ ਹੁਕਮ ਕੌਣ ਮੰਨੇਗਾ?
ਦੇਖੋ ਜੀ, ਕਬਜ਼ਾ ਸਰਕਾਰਾਂ ਦਾ ਗੁਰਦੁਆਰੇ ਤੇ, ਜੇ ਉਹ ਕਹਿਣਗੀਆਂ ਤਾਂ ਇਹ ਬਦਲ ਸਕਦੇ ਨੇ, ਜੇ ਉਹ ਨਹੀਂ ਕਹਿਣਗੀਆਂ ਤਾਂ ਇਹ ਬਦਲ ਨਹੀਂ ਸਕਦੇ, ਕਿਉਂਕਿ ਸਾਰਾ ਹੁਕਮ ਬਾਦਲ ਦਾ ਚੱਲਦਾ, ਸੁਖਬੀਰ ਬਾਦਲ ਦਾ।
ਹਾਂ ਹਾਂ।
ਜਦ ਤੀਕਰ ਉਸ ਰੰਗੜ ਕੋਲੋਂ ਅਕਾਲ ਤਖਤ ਸਾਹਿਬ ਆਜ਼ਾਦ ਨਹੀਂ ਹੁੰਦਾ ਤਾਂ ਤਿੱਕਰ ਕੁਛ ਨਹੀਂ ਹੋਣਾ।
ਹੂੰ
ਤੇ ਲੋਕਾਂ ਦਾ ਏਕਾ ਹੈ ਨਹੀਂ, ਨਾ ਤਾਂ ਜਿਹੜੀ ਸੰਗਤ ਆ ਉਹ ਵਿਰੋਧ ਕਰਦੀ ਆ, ਨਾ ਖੁੱਲ੍ਹ ਕੇ ਉਹ ਗੱਲ ਕਰਦੀ ਆ ਕਿ ਭਾਈ ਇਹ ਕੁਰਹਿਤਾਂ ਕਿਉਂ ਚਲਾਈਆਂ ਜਾਂਦੀਆਂ ਨੇ, ਕਿਉਂ ਨਹੀਂ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਚੜਾਇਆ ਜਾਂਦਾ।
ਸੰਗਤ ਸੰਗਤ ਜੀ ਖਾਲਸਾ ਜੀ, ਤੁਹਾਨੂੰ ਮੈਂ ਇੱਕ ਹੋਰ ਦੱਸਣਾ ਸੰਗਤ ਕੀ ਆ। ਸੰਗਤ ਨੂੰ ਜਿਹੜੇ ਆ ਬਾਂਦਰ ਬਣਾ ਕੇ ਪ੍ਰਚਾਰਕ ਤੌਰ ਤੇ, ਮੈਂ ਬਾਂਦਰ ਕਵਾਂਗਾ ਇਹਨਾਂ ਨੂੰ, ਮੈਂ ਪ੍ਰਚਾਰਕ ਨਹੀਂ ਕਹਾਂਗਾ। ਇਹ ਬਾਂਦਰ ਜਿਹੜੇ ਨੇ ਇਹ ਸਰਕਾਰ ਦੇ ਪਲੇ ਹੋਏ ਲੰਮੀ ਲੰਮੀਆਂ ਲੰਮੀਆਂ ਗੱਡੀਆਂ ਲੈ ਕੇ ਡੇਰੇ ਬਣਾ ਕੇ ਆਪਦੇ ਆਨੰਦਾਂ ਵਿੱਚ ਜਿਉਣ ਵਾਲੇ ਇਹ ਲੋਕਾਂ ਨੂੰ ਹੀ ਭਰਮਾ ਲੈਂਦੇ ਨੇ। ਲੋਕ ਇਹਨਾਂ ਦੇ ਮਗਰ ਲਵਾ ਲਏ, ਉਹਨਾਂ ਨੇ ਆਪਣਾ ਜਿਹੜਾ ਮਕਸਦ ਸੀ ਉਹ ਕਾਮਯਾਬ ਕਰ ਲਿਆ। ਉਹ ਇਹ ਜਿਹੜੇ ਚੋਰ ਬੰਦੇ ਨੇ ਇਹ ਪ੍ਰਚਾਰ ਗਲਤ ਕਰ ਰਹੇ ਆ। ਹੁਣ ਜਿਵੇਂ ਉਹ ਪ੍ਰਚਾਰ ਇੱਕ ਹੈਗਾ ਬਣਤਾ ਜਾਂ ਟੁੱਟੀ ਜਿਹੀ ਬੂਥੀ ਵਾਲਾ, ਉਹਨੇ ਕੀਤਾ ਤੇ ਕਹਿੰਦਾ ਵੀ ਗੁਰੂ ਹਰਿਮੰਦਰ ਸਾਹਿਬ ਦੀ ਜਿਹੜੀ ਨੀਂਹ ਆ ਸਾਈਂ ਮੀਆਂ ਕੋਲ ਮੀਆਂ ਜੀ ਕੋਲ ਨਹੀਂ ਰਖਾਈ। ਉਹ ਹੁਣ ਉਹ ਕਿ ਉਹ ਗੱਲ ਕਿਹੜੀ, ਜਿਹੜੀਆਂ ਗੱਲਾਂ ਹੈ ਨੇ ਉਹਨਾਂ ਨੂੰ ਗੈਰ ਗੱਲਾਂ ਕਰਨੀਆਂ ਚਾਹੁੰਦੇ ਪਏ ਨੇ, ਤੇ ਜਿਹੜੀਆਂ ਸਹੀ ਨੇ ਉਹਨਾਂ ਨੂੰ ਗਲਤ ਤੇ ਗਲਤ ਨੂੰ ਸਹੀ ਬਣਾ ਰਹੇ ਨੇ। ਇਹ ਸਾਰਾ ਕੁਝ ਜਿਹੜੇ ਬੰਦੇ ਪ੍ਰਚਾਰਕ ਸਿੱਖ ਕੌਮ ਦੇ ਨਹੀਂ, ਸਾਡੇ ਬਾਹਰ ਦੇ ਲੋਕ ਵੀ ਜਿਹੜੇ ਉਹ ਵੀ ਅੰਨੇ ਹੋ ਕੇ ਇਹਨਾਂ ਨੂੰ ਸੱਦ ਲੈਂਦੇ ਨੇ, ਦਿੰਦੇ ਨੇ ਡਾਲਰ ਰੁਪਈਏ, ਬੜਾ ਪ੍ਰਚਾਰ ਕੇ, ਪਰ ਸੁਰਤੀ ਨਾਲ ਸੋਚੋ ਤਾਂ ਸਹੀ ਪ੍ਰਚਾਰ ਹੋ ਕੀ ਰਿਹਾ।
ਦੇਖੋ ਗੱਲ ਸਿੰਘ ਸਿੰਘ ਸਾਹਿਬ, ਗੱਲ ਇਹ ਹੈਗੀ ਆ ਕਿ ਜਿਹੜੀ ਭਾਰਤੀ ਹਕੂਮਤ ਆ ਉਹ ਵਿਦੇਸ਼ਾਂ ਦੇ ਵਿੱਚ ਵੀ ਗੁਰਦੁਆਰਿਆਂ 'ਚ ਉਹਨਾਂ ਦੇ ਬੰਦੇ ਨੇ, ਉਹ ਉਹਨਾਂ ਦੇ ਬੰਦੇ ਨੇ, ਉਹ ਕੀ ਕਰਦੇ ਨੇ ਫਿਰ ਉਹਨਾਂ ਨੂੰ ਬੁਲਾਉਂਦੇ ਨੇ ਜਿਨ੍ਹਾਂ ਨੂੰ ਸਰਕਾਰ ਕਹਿੰਦੀ ਆ।
ਠੀਕ ਹੈ ਜੀ।
ਵਿਦੇਸ਼ਾਂ ਦੇ ਵਿੱਚ ਤੁਹਾਨੂੰ ਦਿਖਦੇ ਹੋਰ ਨੇ, ਅੰਦਰੋਂ ਹੋਰ ਨੇ।
ਹੂੰ ਹੂੰ ਠੀਕ ਹੈ ਜੀ।
ਇਹ ਸਾਰੇ ਤੁਸੀਂ ਇਹ ਕਹਿ ਸਕਦੇ ਹੋ ਕਿ ਪਹਿਲਾਂ ਮੁਗਲਾਂ ਦੀ ਪਹਿਚਾਣ ਹੁੰਦੀ ਸੀ, ਉਹ ਆਪਣੇ ਬਾਣੇ 'ਚ ਆਪਣੇ ਕੱਪੜਿਆਂ 'ਚ ਹੁੰਦੇ ਸੀ, ਉਹ ਡਟ ਕੇ ਮੁਕਾਬਲਾ ਕਰਦੇ ਸੀ। ਅੱਜ ਕੱਲ੍ਹ ਜਿਹੜੇ ਮੁਗਲ ਨੇ ਉਹਨਾਂ ਨੇ ਬਾਣਾ ਤਾਂ ਸਿੱਖਾਂ ਦਾ ਪਾ ਲਿਆ,
ਹੂੰ ਹੂੰ
ਪਰ ਦਿਖਦੇ ਤੁਹਾਨੂੰ ਉੱਪਰੋਂ ਖਾਲਸੇ ਨੇ, ਸਿੱਖ ਨੇ, ਪਰ ਅੰਦਰੋਂ ਮੁਗਲ ਨੇ। ਅੱਜ ਤੁਸੀਂ ਦੇਖੋ ਕਿ ਜਿਹੜਾ ਪਟਿਆਲੇ ਵਾਲੇ ਰਾਜਿਆਂ ਦਾ ਲੋਗੋ ਆ ਉਹ ਤੇ ਜੁੱਤੀ ਵੀ ਲਾਈ ਆ, ਪਰ ਪੂਰੀ ਦੁਨੀਆ ਤੇ ਕੋਈ ਵੀ ਗੁਰੂ ਘਰ ਦੀ ਕਮੇਟੀ ਨਹੀਂ ਬੋਲਦੀ ਵੀ ਭਾਈ ਤਾਂ ਜੁੱਤੀ ਕਿਉਂ ਲਾਈ ਆ ਪਟਿਆਲੇ ਵਾਲੇ ਰਾਜਿਆਂ ਦੇ ਲੋਗੋ ਤੇ।
ਠੀਕ ਹੈ ਜੀ। ਹੂੰ ਹੂੰ ਹੂੰ
ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਗੱਲ ਨਹੀਂ ਕਰਦੇ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਗੱਲ ਨਹੀਂ ਕਰਦੇ ਜੋ ਉੱਨੀ ਸੌ ਤੀਹ ਤੋਂ ਪਹਿਲਾਂ ਚੜ੍ਹਿਆ ਹੋਇਆ ਸੀ।
ਹਾਂ
ਫਿਰ ਇਹ ਕਿਹੜੇ ਪਾਸੇ ਦੇ ਸਿੱਖ, ਕਿਹੜੇ ਪਾਸਿਓਂ ਸਿੱਖ ਹੋਏ, ਕਿਹੜੇ ਪਾਸਿਓਂ ਖਾਲਸੇ ਹੋਏ?
ਸਹੀ ਗੱਲ ਹੈ।
ਇੱਕ ਦੁਕਾਨਦਾਰ, ਝੂਠੇ ਬੇਈਮਾਨ ਦੁਕਾਨਦਾਰ ਨੇ ਇਹ। ਗੁਰੂ ਘਰਾਂ ਨੂੰ ਇਹਨਾਂ ਨੇ ਦੁਕਾਨ, ਗੁਰੂ ਘਰਾਂ ਨੂੰ ਇਹਨਾਂ ਨੇ ਦੁਕਾਨ ਸਮਝ ਲਿਆ, ਇਹਨਾਂ ਦੀ ਦੁਕਾਨ ਆ, ਆਪਣੀ ਦੁਕਾਨ ਚਲਾਉਂਦੇ ਨੇ, ਸਿਰਫ ਗੁਰੂਆਂ ਦੇ ਦਿਨ ਦਿਹਾੜੇ ਮਨਾਉਂਦੇ ਨੇ, ਸਿਰਫ ਪੈਸਾ ਇਕੱਠਾ ਕਰਨ ਦੇ ਲਈ।
ਇਹ ਧੰਦਾ ਧੰਦਾ ਚਲਾਇਆ ਜੀ। ਹੂੰ ਹੂੰ
ਸਰਧਾ ਭਾਵਨਾ ਇਹਨਾਂ ਨੂੰ ਬਿਲਕੁਲ ਨਹੀਂ। ਤੁਸੀਂ ਗੁਰਦੁਆਰੇ ਜਾਵੋਗੇ, ਨੀਵੀਂ ਪਾ ਕੇ ਬੰਗਲੇ ਬਣ ਕੇ ਬੈਠੇ ਹੁੰਦੇ ਨੇ, ਤੁਸੀਂ ਕਹੋਗੇ ਜੀ ਬੜੇ ਚੰਗੇ ਬੰਦੇ ਨੇ, ਗੱਲਾਂ ਬੜੀਆਂ ਚੰਗੀਆਂ ਕਰਦੇ ਨੇ, ਪ੍ਰਚਾਰਕ ਗੱਲਾਂ ਬੜੀਆਂ ਚੰਗੀਆਂ ਕਰਦੇ ਨੇ, ਪਰ ਅਮਲ ਨਹੀਂ ਕਰਦੇ।
ਹੂੰ ਹੂੰ
ਸਿਰਫ ਕੀ ਆ, ਦਿਖਾਵਾ ਰਹਿ ਗਿਆ ਜੀ, ਬਾਕੀ ਕੱਖ ਨਹੀਂ ਰਿਹਾ।
ਹੂੰ ਹੂੰ
ਤੇ ਤੁਹਾਡੇ ਵਰਗੇ ਚੜ੍ਹਦੀ ਕਲਾ ਵਾਲੇ ਸਿੰਘ ਥੋੜੇ ਜਿਹੇ ਹੈਗੇ ਨੇ ਦੁਨੀਆ ਤੇ ਜਿਹੜੇ ਆਵਾਜ਼ ਬਣਦੇ ਨੇ।
ਹੂੰ।
ਅੱਜ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦੇ ਖੰਡੇ ਦੀ ਆਵਾਜ਼ ਬਣਦੇ ਨੇ, ਨਿਸ਼ਾਨ ਸਾਹਿਬ ਦੀ ਆਵਾਜ਼ ਬਣਦੇ ਨੇ। ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਤੇ ਬਹੁਤ ਚੰਗਾ ਲੱਗਿਆ ਕਿ ਤੁਸੀਂ ਫੋਨ ਚੱਕ ਲੈਂਦੇ ਹੋ, ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਪਰਮਾਤਮਾ ਤੁਹਾਨੂੰ ਤੇ ਮਿਹਰ ਭਰਿਆ ਹੱਥ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਖਾਲਸਾ ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਆਫ ਅਮਰੀਕਾ ਐਸੋਸੀਏਸ਼ਨ ਬੰਨਿਓ ਭਾਈ ਬਲਦੇਵ ਸਿੰਘ ਬਡਾਲਾ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਆ ਕਿ ਬਡਾਲਾ ਜੀ, ਧੰਨ ਧੰਨ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਮਨੁੱਖਤਾ ਦੇ ਲਈ। ਅੱਜ ਪੂਰੀ ਮਨੁੱਖਤਾ ਦੇ ਵਿੱਚੋਂ ਇੱਕ ਵੀ ਬੰਦਾ ਨਹੀਂ ਜੋ ਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਗੱਲ ਕਰਦਾ ਹੋਵੇ, ਕਿਉਂਕਿ ਗੁਰਦੁਆਰਿਆਂ ਦੇ ਵਿੱਚ ਘੋਰ ਬੇਅਦਬੀ ਹੁੰਦੀ ਆ ਹਰ ਰੋਜ਼। ਉਹ ਘੋਰ ਬੇਅਦਬੀ ਕਿਹੜੀ ਹੁੰਦੀ ਆ? ਜੋ ਥੱਲਿਓਂ ਚੌੜਾ ਉੱਤੋਂ ਚੌੜਾ। ਸਾਡੇ ਦਸਾਂ ਗੁਰੂਆਂ ਦੇ ਵਿੱਚੋਂ ਕਿਸੇ ਵੀ ਗੁਰੂ ਦਾ ਖੰਡਾ ਹੈ ਨਹੀਂ। ਖੰਡਾ ਉਹੀ ਆ ਬਡਾਲਾ ਜੀ ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ। ਤੁਸੀਂ ਦਰਸ਼ਨ ਕਰ ਲਵੋ, TV ਦੀ ਸਕਰੀਨ ਤੇ ਦਿਖਾ ਰਹੇ ਹਾਂ, ਜਿਹਤੇ ਕ੍ਰਾਸ ਮਾਰਿਆ ਜਾਂਦਾ। ਇਹ ਪਟਿਆਲੇ ਵਾਲੇ ਰਾਜਿਆਂ ਦਾ ਲੋਗੋ ਆ। ਉਹ ਕੁਰਹਿਤ ਨੂੰ ਖੰਡਾ ਬਣਾ ਕੇ ਪੇਸ਼ ਕਰਦੇ ਨੇ ਸ਼੍ਰੋਮਣੀ ਕਮੇਟੀ ਵਾਲੇ। ਉਹ ਲੋਕਾਂ ਦੀਆਂ ਗੱਡੀਆਂ 'ਚ ਵੀ ਆ, ਗੁੰਮਟਾਂ ਤੇ ਵੀ ਲੱਗ ਗਿਆ, ਰੁਮਾਲਿਆਂ ਤੇ ਵੀ ਲੱਗ ਗਿਆ, ਕਿਉਂਕਿ ਸਾਡਾ ਉਹ ਖੰਡਾ ਨਹੀਂ ਹੈ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਖੰਡਾ ਭਾਈ ਬਡਾਲਾ ਜੀ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ TV ਦੀ ਸਕਰੀਨ ਤੇ ਦੇਖ ਲਓ ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ। ਤੁਸੀਂ ਤਾਂ ਅਨੰਦਪੁਰ ਸਾਹਿਬ ਜਾਂਦੇ ਹੋਵੋਗੇ, ਦਰਸ਼ਨ ਕੀਤੇ ਵੀ ਹੋਣਗੇ। ਅੱਜ ਪੂਰੀ ਦੁਨੀਆ ਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਗੱਲ ਕੋਈ ਵੀ ਨਹੀਂ ਕਰਦਾ। ਪਟਿਆਲੇ ਵਾਲੇ ਰਾਜਿਆਂ ਦੇ ਲੋਗੋ ਨੂੰ ਹੀ ਖੰਡਾ ਕਹੀ ਜਾਂਦੇ ਨੇ, ਉਹਨੂੰ ਹੀ ਖੰਡਾ ਬਣਾ ਕੇ ਪੇਸ਼ ਕਰਦੇ ਨੇ। ਪਰ ਇਹ ਕੁਰਹਿਤ ਕਦੋਂ ਬੰਦ ਹੋਏਗੀ? ਇਹ ਕੁਰਹਿਤ ਤਦ ਹੀ ਬੰਦ ਹੋਏਗੀ ਜੇ ਸੰਗਤਾਂ ਆਵਾਜ਼ ਉਠਾਉਣਗੀਆਂ, ਰੌਲਾ ਪਾਉਣਗੀਆਂ, ਕਿਉਂਕਿ ਇਹ ਕੁਰਹਿਤ ਕਦੋਂ ਚਾਲੂ ਹੋਈ ਸੀ, ਕਦੋਂ ਲਾਗੂ ਕੀਤੀ ਸੀ, ਉਹ ਤੁਹਾਨੂੰ ਪਤਾ ਕਿ ਉੱਨੀ ਸੌ ਤੀਹ ਤੋਂ ਬਾਅਦ ਦੇ ਵਿੱਚ ਜਦੋਂ ਬ੍ਰਿਟਿਸ਼ ਹਕੂਮਤ ਨੇ ਕਿਹਾ ਕਿ ਗੁਰਦੁਆਰਿਆਂ ਦੇ ਵਿੱਚ ਜਿਹੜਾ ਨਿਸ਼ਾਨ ਸਾਹਿਬ ਚੜ੍ਹਿਆ ਹੋਇਆ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ ਨੀਲੇ ਰੰਗ ਦਾ, ਇਹ ਸੰਗਤਾਂ ਨੂੰ ਸੇਧ ਦਿੰਦਾ, ਸ਼ਸਤਰ ਚੱਕਣ ਦੇ ਲਈ ਨੌਜਵਾਨਾਂ ਨੂੰ ਕਹਿੰਦਾ ਇਸ ਨੂੰ ਉਤਾਰੋ।
ਇਹ ਤੋਂ ਸਾਨੂੰ ਡਰ ਲੱਗਦਾ, ਬ੍ਰਿਟਿਸ਼ ਹਕੂਮਤ ਨੇ ਕਿਹਾ। ਉਹ ਸਮੇਂ ਪਟਿਆਲੇ ਵਾਲੇ ਰਾਜਿਆਂ ਦੇ ਲੋਗੋ ਨੂੰ ਖੰਡਾ ਬਣਾ ਕੇ ਪੇਸ਼ ਕਰ ਦਿੱਤਾ। ਉਹ ਪੇਸ਼ ਕਰਨ ਵਾਲੇ ਕੌਣ ਲੋਕ ਸੀ? ਮਜੀਠੀਏ ਤੇ ਮਾਸਟਰ ਤਾਰਾ ਚੰਦ ਤੇ ਨਹਿਰੂ ਤੇ ਪਟਿਆਲੇ ਵਾਲੇ ਰਾਜੇ। ਇਹਨਾਂ ਲੋਕਾਂ ਨੇ ਉਹ ਸਮੇਂ ਪਟਿਆਲੇ ਵਾਲੇ ਰਾਜਿਆਂ ਦੇ ਲੋਗੋ ਨੂੰ ਹੀ ਖੰਡਾ ਬਣਾ ਕੇ ਪੇਸ਼ ਕਰ ਦਿੱਤਾ। ਉਹ ਸਮੇਂ ਜਿਹੜੇ ਸ਼੍ਰੋਮਣੀ ਕਮੇਟੀ ਦੇ ਆਗੂ ਸੀ, ਉਹਨਾਂ ਨੇ ਕੀ ਕੀਤਾ? ਜਿਹੜਾ ਪਟਿਆਲੇ ਵਾਲਿਆਂ ਦਾ ਲੋਗੋ ਸੀ ਉਸ ਨੂੰ ਖੰਡਾ ਕਹਿਣ ਲੱਗੇ, ਗੁਰਦੁਆਰਿਆਂ ਦੇ ਗੁੰਮਟਾਂ ਤੇ ਲਾ ਦਿੱਤਾ, ਕੰਧਾਂ ਤੇ ਲਾ ਦਿੱਤਾ, ਰੁਮਾਲਿਆਂ ਤੇ ਲਾ ਦਿੱਤਾ, ਝੰਡਿਆਂ ਤੇ ਲਾ ਦਿੱਤਾ। ਉਸ ਤੋਂ ਬਾਅਦ ਇਹ ਲੋਗੋ ਨੂੰ ਇੰਨਾ ਪ੍ਰਚਲਿਤ ਕੀਤਾ, ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ, ਇਹ ਪਟਿਆਲੇ ਵਾਲੇ ਰਾਜਿਆਂ ਦਾ, ਕੰਜਰਾਂ ਦਾ ਲੋਗੋ ਆ। ਵਡਾਲਾ ਜੀ, ਅੱਜ ਘੋਰ ਬੇਅਦਬੀ ਹੋ ਰਹੀ ਆ। ਤੁਸੀਂ ਆਪਣੀ ਸਿੱਖ ਜਥੇਬੰਦੀ ਬਣਾਈ ਆ, ਤੁਹਾਡਾ ਫਰਜ਼ ਬਣਦਾ ਕਿ ਇਸ ਮੁੱਦੇ ਨੂੰ ਸੰਗਤ ਦੇ ਸਾਹਮਣੇ ਜੋਰਾਂ ਸ਼ੋਰਾਂ ਨਾਲ ਚੱਕੋ, ਇਸ ਕੁਰਹਿਤ ਨੂੰ ਬੰਦ ਕਰਵਾਵੋ। ਤੁਸੀਂ ਕਰਵਾ ਸਕਦੇ ਹੋ, ਕਿਉਂਕਿ ਇਸ ਸਮੇਂ ਕੋਈ ਵੀ ਨਹੀਂ ਬੋਲਦਾ ਪੂਰੀ ਦੁਨੀਆ ਤੇ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ, ਪਰ ਅੱਜ ਕੋਈ ਦੁਨੀਆ ਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਗੱਲ ਕਰਨ ਵਾਲਾ ਨਹੀਂ ਹੈਗਾ। ਐਂ ਲੱਗਦਾ ਜਿਵੇਂ ਪੱਥਰ ਤੁਰੇ ਫਿਰਦੇ ਨੇ, ਪੱਥਰ। ਪਰ ਭਾਈ ਵਡਾਲਾ ਜੀ, ਆਵਾਜ਼ ਉਠਾਵੋ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਆਵਾਜ਼ ਬਣੋ। ਗੁਰਦੁਆਰਿਆਂ ਦੇ ਵਿੱਚ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਮ੍ਰਿਤ ਨਹੀਂ ਤਿਆਰ ਕੀਤਾ ਜਾਂਦਾ। ਤੁਸੀਂ ਦੇਖਿਆ ਹੋਣਾ, ਥੱਲਿਓਂ ਚੌੜਾ ਉੱਤੋਂ ਚੌੜਾ, ਜੋ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ, ਉਹਦੇ ਨਾਲ ਹੀ ਕਹਿੰਦੇ ਨੇ ਜੀ ਅੰਮ੍ਰਿਤ ਤਿਆਰ ਹੋ ਗਿਆ। ਇਹ ਐਡੀ ਜੱਬਰ ਕੁਰਹਿਤ ਆ, ਇਹ ਬੰਦ ਹੋਣੀ ਚਾਹੀਦੀ ਆ। ਜੇ ਆਪਾਂ ਸਾਰੇ ਰਲ ਮਿਲ ਕੇ ਆਵਾਜ਼ ਉਠਾਵਾਂਗੇ ਤਾਂ ਇਹ ਕੁਰਹਿਤ ਬੰਦ ਹੋਏਗੀ। ਚਾਰ ਸਾਲਾਂ ਤੋਂ ਸਿੱਖ ਆਫ ਅਮਰੀਕਾ ਵੀਡੀਓ ਬਣਾ ਬਣਾ ਪਾ ਰਿਹਾ, ਪਰ ਕਿਸੇ ਦੇ ਕੰਨ ਤੇ ਜੂੰ ਤਿੱਕਰ ਨਹੀਂ ਸਰਕਦੀ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਗੁਰੂ ਘਰਾਂ ਨੂੰ ਇਹਨਾਂ ਨੇ ਆਪਣੀਆਂ ਦੁਕਾਨਾਂ ਬਣਾ ਲਈਆਂ ਕਿ ਜੀ ਬਿਜ਼ਨਸ ਚੱਲ ਰਿਹਾ, ਚੜਾਵਾ ਆ ਰਿਹਾ, ਗੁਰੂਆਂ ਦੇ ਦਿਨ ਦਿਹਾੜੇ ਮਨਾ ਰਹੇ ਆ, ਮਨਾਈ ਜਾਓ, ਬਸ ਖੰਡੇ ਦੀ ਗੱਲ ਨਹੀਂ ਕਰਨੀ। ਕਿਉਂਕਿ ਉਹ ਕੁਰਹਿਤ ਇੰਨੀ ਪ੍ਰਚਲਿਤ ਹੋ ਗਈ ਆ, ਇੰਨੀ ਪ੍ਰਚਲਿਤ ਹੋ ਗਈ ਆ ਪਟਿਆਲੇ ਵਾਲਿਆਂ ਦੀ, ਉਹਨੂੰ ਖੰਡਾ ਬਣਾ ਕੇ ਪੇਸ਼ ਕਰੀ ਫਿਰਦੇ ਨੇ, ਝੰਡਿਆਂ ਤੇ ਥੋਂ ਥੋਂ ਲਾਈ ਫਿਰਦੇ ਨੇ। ਪਰ ਇਸ ਗੰਦ ਨੂੰ ਹਟਾਉਣਾ ਚਾਹੀਦਾ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ ਸਾਹਮਣੇ ਲੈ ਕੇ ਆਉਣਾ ਚਾਹੀਦਾ।
ਪਰ ਇਹ ਉਪਰਾਲਾ ਵਡਾਲਾ ਜੀ ਤੁਸੀਂ ਕਰ ਸਕਦੇ ਹੋ, ਸਾਨੂੰ ਉਮੀਦਾਂ ਨੇ ਕਿ ਤੁਸੀਂ ਆਵਾਜ਼ ਜ਼ਰੂਰ ਉਠਾਵੋਗੇ। ਵਡਾਲਾ ਜੀ, ਪੂਰੇ ਮੀਡੀਆ ਨੂੰ ਇਕੱਠਿਆਂ ਕਰਕੇ ਮੀਡੀਆ ਦੇ ਸਾਹਮਣੇ ਆ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਕਰਾਵੋ ਮੀਡੀਆ ਨੂੰ, ਦੱਸੋ ਦੁਨੀਆ ਨੂੰ ਕਿ ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਖੰਡਾ, ਇਹ ਕੁਰਹਿਤ ਆ। ਇਸ ਢੰਗ ਦੇ ਨਾਲ ਆਵਾਜ਼ ਉਠਾਵੋ ਤਾਂ ਇਹ ਕੁਰਹਿਤ ਬੰਦ ਹੋਵੇਗੀ। ਅਸੀਂ ਉਮੀਦ ਕਰਦੇ ਹਾਂ ਕਿ ਪ੍ਰਮਾਤਮਾ ਤੁਹਾਡੇ ਤੇ ਕਿਰਪਾ ਕਰਨਗੇ, ਤੁਸੀਂ ਆਵਾਜ਼ ਜ਼ਰੂਰ ਬਣੋਗੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।